ਭਾਰਤ ਅਤੇ ਰੂਸ ਦੇ ਵਿੱਚ ਚੱਲ ਰਹੇ ਸਿਖਰ ਸੰਮੇਲਨ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਿੱਸਾ ਲੈਣ ਦੇ ਲਈ ਪਹੁੰਚੇ ਨੇ। ਉੱਥੇ ਦੱਸਿਆ ਜਾ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੂਸ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ ਕਿ ਜਿਹੜੇ ਭਾਰਤੀ ਨੌਜਵਾਨ ਉੱਥੇ ਫਸੇ ਹੋਏ ਹਨ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾਅ ਕੀਤਾ ਜਾਵੇ। ਇਸੇ ਤਰ੍ਹਾਂ ਦੇ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਦਾ ਇੱਕ ਨੌਜਵਾਨ ਗਗਨਦੀਪ, ਜੋ ਕਿ ਟੂਰਿਸਟ ਵੀਜ਼ੇ ਤੇ ਰੂਸ ਗਿਆ ਸੀਗਾ, ਲੇਕਿਨ ਉੱਥੇ ਫਸਣ ਤੋਂ ਬਾਅਦ ਉਸ ਨੂੰ ਯੂਕਰੇਨ ਦੇ ਨਾਲ ਜੰਗ ਲੜਨ ਦੇ ਲਈ ਭੇਜ ਦਿੱਤਾ ਗਿਆ। ਉਹ ਨੌਜਵਾਨ ਅਜੇ ਵੀ ਉੱਥੇ ਫਸਿਆ ਹੋਇਆ। ਉਹਨਾਂ ਦਾ ਪਰਿਵਾਰ ਜਿਹੜਾ ਵਾ ਸਾਡੇ ਨਾਲ ਹੈ, ਗੱਲਬਾਤ ਕਰਨੇ ਆ। ਅ, ਅੰਕਲ ਜੀ, ਦੱਸ ਦਿਓ ਜੀ, ਕਿੰਨਾ ਸਮਾਂ ਹੋ ਗਿਆ ਅ, ਗਗਨ ਉੱਥੇ ਫਸੇ ਹੋਏ?
ਹੁਣ ਘਰ ਤੋਂ ਗਏ ਨੂੰ ਜੀ ਛੇ ਸੱਤ ਸੱਤ ਅੱਠ ਮਹੀਨੇ ਹੋ ਚੱਲੇ ਨੇ ਗਏ ਨੂੰ, ਤੇ ਫਸੇ ਨੂੰ ਵੀ ਚਾਰ ਪੰਜ ਮਹੀਨੇ ਹੋ ਗਏ ਫਸੇ ਨੂੰ।
ਹੁਣ ਕੋਈ ਫੋਨ ਆਇਆ, ਉਹ ਕਿਹੜੀ ਜਗ੍ਹਾ ਤੇ ਹੈਗਾ ਵਾ ਤਾਂ ਜਾਂ ਕੀ ਕਰ ਰਹੇ ਨੇ ਉੱਥੇ?
ਹੁਣ ਫੋਨ ਜੀ ਸ਼ਾਮਾਂ ਨੂੰ ਮੈਸੇਜ 'ਤੇ ਬੋਲ ਕੇ ਗੱਲ ਹੁੰਦੀ ਹੈ, ਤੇ ਹੁਣ ਵੀ ਉਹ ਕਹਿੰਦੇ ਵੀ ਬਹੁਤ ਉੱਥੇ ਖਤਰਾ ਹੈ ਜਿੱਥੇ ਵੀ ਹੈ, ਕਿਸੇ ਵੇਲੇ ਵੀ ਡਰੋਨ ਹਮਲੇ ਹੋ ਜਾਂਦੇ ਨੇ, ਤੇ ਬਾਕੀ ਦਿਨ ਰਾਤ ਕਿਸੇ ਵੇਲੇ ਵੀ ਉਠਾ ਕੇ ਲੈ ਜਾਂਦੇ ਨੇ। ਉਹ ਮੋਰਚਿਆਂ ਦੀ ਸਫਾਈ, ਕੋਈ ਕੰਮ ਕਿਸੇ ਵੇਲੇ ਵੀ, ਮਤਲਬ ਰਾਤ ਕਿਸੇ ਵੇਲੇ ਤਿੰਨ ਵਜੇ ਵੀ ਉਠਾ ਲੈਣਾ। ਤੇ ਬਾਕੀ ਜ਼ਿਆਦਾ ਬਾਕੀ ਬੱਚਿਆਂ ਨੂੰ ਪਰੇਸ਼ਾਨੀ ਇਹੀ ਹੈ ਕਿ ਸਾਨੂੰ ਜਲਦੀ ਜਲਦੀ ਵਾਪਸ ਸਾਡੀ ਭਾਰਤ ਸਰਕਾਰ ਲੈ ਜੇ। ਬੱਚਿਆਂ ਨੂੰ ਵੀ ਉੱਧਰ ਪਤਾ ਲੱਗਾ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਹੜੇ ਰਸ਼ੀਆ ਗਏ ਹਨ, ਤੇ ਉਹਨਾਂ ਦਾ ਸੁਭਾਅ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਹੜੀ ਗੱਲ ਕਹਿੰਦੇ ਨੇ ਉਹ ਪੂਰੀ ਕਰਦੇ ਨੇ। ਸਾਨੂੰ ਵੀ ਬੜੀ ਖੁਸ਼ੀ ਹੈ ਇਹ ਗੱਲ ਦੀ ਕਿ ਉਹਨਾਂ ਨੇ ਜਾ ਕੇ ਗੱਲ ਕੀਤੀ ਹੈ ਕਿ ਭਾਰਤ ਦੇ ਨੌਜਵਾਨਾਂ ਨੂੰ ਵਾਪਸ ਭੇਜਿਆ ਜਾਵੇ ਤੇ ਅੱਗੇ ਕਿਸੇ ਅੱਗੇ ਤੋਂ ਕਿਸੇ ਵੀ ਭਾਰਤੀ ਨੌਜਵਾਨ ਦੇ ਨਾਲ ਐਸਾ ਧੋਖਾ ਨਾ ਕੀਤਾ ਜਾਵੇ, ਜੋ ਕਿ ਕਿਸੇ ਨੂੰ ਵੀ ਫੜ ਕੇ ਤੇ ਧੋਖੇ ਦੇ ਨਾਲ ਫੌਜ ਵਿੱਚ ਭਰਤੀ ਨਾ ਕੀਤਾ ਜਾਵੇ। ਇਸ ਤੋਂ ਅਸੀਂ ਬਹੁਤ ਖੁਸ਼ ਹਾਂ ਤੇ ਉਮੀਦ ਬੱਝੀ ਹੈ, ਉਮੀਦ ਲੱਗੀ ਹੈ ਕਿ ਬੱਚੇ ਸਾਡੇ ਜਲਦੀ ਜਲਦੀ ਪ੍ਰਧਾਨ ਪ੍ਰਧਾਨ ਮੰਤਰੀ ਜੀ ਵਾਪਸ ਲੈ ਕੇ ਆਉਣਗੇ ਜੀ।
ਜਦੋਂ ਇੱਥੋਂ ਗਗਨ ਗਿਆ ਸੀਗਾ, ਉਦੋਂ ਟੂਰਿਸਟ ਵੀਜ਼ੇ ਤੇ ਗਿਆ ਸੀਗਾ, ਕਿ- ਕਿਹੜੇ ਏਜੰਟ ਨੇ ਭੇਜਿਆ ਸੀਗਾ?
ਸਰ, ਏਜੰਟ ਦਾ ਨਹੀਂ ਜੇ ਉਹ ਸਾਨੂੰ ਕੋਈ ਪਤਾ, ਉਹ ਉਹਨਾਂ ਨੇ ਬੱਚਾ, ਕਿਉਂਕਿ ਉਹ ਜ- ਘਰ ਦਾ ਬੱਚਾ ਸਰ ਮੇਰਾ ਜਿਹੜਾ ਆਗੂ ਸੀ, ਉਹਨੇ ਆਪ ਹੀ ਉਹਨਾਂ ਨੇ ਕੋਈ ਕ- ਬੱਚਾ ਹੁਣ ਆਣ ਕੇ ਬਤਾਏਗਾ ਵੀ ਕਿਸ ਤਰ੍ਹਾਂ ਉਹਨਾਂ ਨੇ ਆਪ ਹੀ ਕਿਸੇ ਔਨਲਾਈਨ ਕੋਈ ਅਪਲਾਈ ਕੀਤਾ ਜਾਂ ਕਿਸ ਤਰ੍ਹਾਂ ਕੀਤਾ, ਇਹ ਬੱਚੇ ਨੂੰ ਪਤਾ ਜੀ।
ਉੱਥੇ ਕੀ ਹਾਲਾਤ ਬਣੇ ਉਸ ਤੇ, ਕਿਸ ਤਰ੍ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਫਸ ਗਏ?
ਉੱਥੇ ਸਰ ਤੁਹਾਨੂੰ ਦੱਸਿਆ ਵੀ ਘੁੰਮਣ ਵਾਸਤੇ ਜਦੋਂ ਉੱਥੋਂ ਕੋਈ ਲੈ ਗਿਆ ਉਹਨਾਂ ਨੂੰ, ਉੱਥੋਂ ਕੋਈ ਏਜੰਟ ਲੈ ਗਿਆ ਜਾਂ ਕੋਈ ਵੀ ਘੁੰਮਣ ਵਾਸਤੇ, ਤੇ ਉਹ ਰਸਤੇ ਵਿੱਚ ਟੈਕਸੀ ਵਾਲੇ ਨੇ ਉਹਨਾਂ ਨਾਲ ਧੋਖਾ ਕੀਤਾ ਕਿਰਾਏ ਤੋਂ ਹੀ। ਟੈਕਸੀ ਵਾਲੇ ਨੇ ਜਿੰਨਾ ਕਿਰਾਇਆ ਕੀਤਾ ਉਸ ਤੋਂ ਇਲਾਵਾ ਰਸਤੇ ਵਿੱਚ ਮੰਗਣ ਲੱਗਾ ਤੇ ਉਹਨਾਂ ਦੇ ਕੋਲ ਹੋਰ ਕਿਰਾਇਆ ਨਹੀਂ ਸੀ, ਉਹਨੇ ਉੱਥੇ ਉਤਾਰ ਦਿੱਤਾ। ਤੇ
ਸਰਕਾਰ ਨੇ ਜਦੋਂ ਉਹਨਾਂ ਨੂੰ ਭਰਤੀ ਕੀਤਾ, ਉਦੋਂ ਕੋਈ ਸਰਕਾਰ ਨੇ ਕਮਿਟਮੈਂਟ ਕੀਤੀ, ਕੋਈ ਲਿਖਤੀ ਆਰਡਰ ਲਏ ਸੀ ਉਹਨਾਂ ਕੋਲ?
ਹਾਂਜੀ, ਉਹਨਾਂ ਨੇ ਆਪਣੇ ਫਾਰਮ 'ਤੇ ਸਾਈਨ ਕਰਵਾਏ ਸਨ, ਡਰਾਇਆ ਧਮਕਾਇਆ ਕਿ ਦਸ ਸਾਲ ਦੀ ਕੈਦ ਹੋ ਜਾਏਗੀ। ਬੱਚੇ ਡਰ ਗਏ। ਉਧਰ ਦੀ ਭਾਸ਼ਾ ਵਿੱਚ ਫਾਰਮ ਸੀ, ਉਹਦੇ 'ਤੇ ਸਾਈਨ ਕਰਵਾ ਲਏ, ਕੰਟਰੈਕਟ ਸਾਈਨ ਇੱਕ ਸਾਲ ਵਾਸਤੇ। ਬੱਚਿਆਂ ਨੂੰ ਕਈ ਕੁਝ ਕਹਿੰਦੇ ਰਹੇ ਵੀ ਤੁਹਾਨੂੰ ਪੱਕੇ ਸਾਲ ਬਾਅਦ ਪੱਕਾ ਕਰ ਦਾਂਗੇ, ਜੇ ਕਰਾਂਗੇ ਉਹ ਕਰਾਂਗੇ। ਫਿਰ ਇਹ ਵੀ ਕਿਹਾ ਵੀ ਤਾਂ ਤੁਹਾਨੂੰ ਬੱਚਿਆਂ ਨੇ ਕਿਹਾ ਵੀ ਸਾਨੂੰ ਯੁੱਧ ਵਿੱਚ ਨਹੀਂ ਭ- ਭੇਜੋਗੇ? ਕਹਿੰਦੇ ਨਹੀਂ, ਤੁਹਾਨੂੰ ਹੈਲਪਰ ਦੀ ਜੋਬ ਦਿੱਤੀ ਜਾਵੇਗੀ ਜਾਂ ਕੋਈ ਸਿਕਿਉਰਿਟੀ ਦੀ ਜੋਬ ਦਿੱਤੀ ਜਾਵੇਗੀ। ਪਰ ਇਸ ਦੇ ਉਲਟ ਕੈਂਪ ਵਿੱਚ ਖੜ੍ਹ ਕੇ ਰਾਈਫਲਾਂ ਫੜਾ ਕੇ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ।
ਅਤੇ ਦਸ ਦਿਨ ਦੀ ਟ੍ਰੇਨਿੰਗ ਤੋਂ ਬਾਅਦ, ਗਿਆਰਾਂ ਦਿਨ ਦੀ ਟ੍ਰੇਨਿੰਗ ਤੋਂ ਬਾਅਦ ਯੂਕਰੇਨ ਲੈ ਗਏ ਸਰ।
ਹੁਣ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਤੁਹਾਡੇ ਕੋਲ ਇੱਥੇ ਪਹੁੰਚੇ ਸੀਗੇ, ਉਸ ਤੋਂ ਬਾਅਦ ਕੋਈ ਗੱਲਬਾਤ ਛਿੜੀ ਹੈ ਕਿ ਬੱਚੇ ਨੇ ਆਉਣ ਵਾਸਤੇ?
ਹਾਂਜੀ, ਮੰਤਰੀ ਜੀ ਇਹ ਵਿਸ਼ਵਾਸ ਦਵਾ ਗਏ ਹਨ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਵਾਪਸ ਲੈ ਕੇ ਆਵਾਂਗੇ, ਤੁਸੀਂ ਘਬਰਾਓ ਨਾ। ਬੜਾ ਉਹਨਾਂ ਨੇ ਹੌਸਲਾ ਦਿੱਤਾ ਸੀ। ਅਤੇ ਉਸ ਤੋਂ ਬਾਅਦ ਫਿਰ ਸੈਂਟਰ ਸਰਕਾਰ ਵੀ ਉਹਨਾਂ ਨੇ ਬਹੁਤ ਮਦਦ, ਵਿਦੇਸ਼ ਮੰਤਰਾਲੇ ਦੇ ਕੋਲ ਵੀ ਅਸੀਂ ਗਏ ਸਾਂ। ਵਿਦੇਸ਼ ਮੰਤਰੀ ਸਾਨੂੰ ਆਪ ਤਾਂ ਨਹੀਂ ਮਿਲੇ, ਉਹਨਾਂ ਦੇ ਡਾਇਰੈਕਟਰ ਮਿਲੇ ਸਨ ਅਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੀ ਗੱਲ ਜਿਹੜੀ ਹਾਈ ਲੈਵਲ 'ਤੇ ਚੱਲ ਰਹੀ ਹੈ, ਤੁਹਾਡੇ ਬੱਚੇ ਜਲਦੀ ਤੋਂ ਜਲਦੀ ਵਾਪਸ ਆਉਣਗੇ ਜੀ।
ਹੁਣ ਬੱਚਿਆਂ ਨੇ ਕੋਈ ਦੱਸਿਆ ਵਾ ਵੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਉੱਥੇ ਪਹੁੰਚ ਚੁੱਕੇ ਨੇ ਜਾਂ ਬੱਚਿਆਂ ਨੂੰ ਪਤਾ ਲੱਗ ਗਿਆ ਜੀ?
ਹਾਂਜੀ, ਉਧਰ ਬੱਚਿਆਂ ਨੂੰ ਪਤਾ ਲੱਗ ਗਿਆ। ਬੱਚਾ ਕਹਿ ਰਿਹਾ ਕਿ ਮੈਂ ਸਾਨੂੰ ਉੱਧਰ ਦੇ ਰਸ਼ੀਆ ਦੇ ਜੋ ਕੋਈ ਫੌਜੀ ਨੇ ਜਾਂ ਕੋਈ ਵੀ ਹੈ, ਉਹਨਾਂ ਨੇ ਸਾਨੂੰ ਬਤਾਇਆ ਕਿ ਤੁਹਾਡਾ ਪ੍ਰਧਾਨ ਮੰਤਰੀ ਆਇਆ, ਬਾਕੀ ਅਤੇ ਉਮੀਦ ਹੈ ਤੁਹਾਨੂੰ ਜਲਦੀ ਜਲਦੀ ਰਿਹਾਅ ਕੀਤਾ ਜਾਵੇਗਾ।
ਬਿਲਕੁਲ, ਇਹ ਗਗਨ ਦਾ ਪਰਿਵਾਰ ਵਾ ਜੋ ਕਿ ਡੇਰੀਵਾਲ ਕਿਰਨ ਦਾ ਰਹਿਣ ਵਾਲਾ ਹੈਗਾ ਤੇ ਲੰਮੇ ਸਮੇਂ ਤੋਂ ਜਿਹੜਾ ਵਾ ਰਸ਼ੀਆ ਦੇ ਵਿੱਚ, ਰੂਸ ਦੇ ਵਿੱਚ ਫਸਿਆ ਹੋਇਆ, ਯੂਕਰੇਨ ਦੇ ਨਾਲ ਜੰਗ ਦੇ ਵਿੱਚ ਉਹਨੂੰ ਭੇਜਿਆ ਗਿਆ ਸੀਗਾ। ਲੇਕਿਨ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਜਗ੍ਹਾ ਦੇ ਰੂਸ ਵਿੱਚ ਪਹੁੰਚੇ ਨੇ। ਸਰਕਾਰ ਨਾਲ ਗੱਲਬਾਤ ਕੀਤੀ ਜਾ ਰਹੀ ਆ ਕਿ ਜਿਹੜੇ ਭਾਰਤ ਦੇ ਨੌਜਵਾਨ ਉੱਥੇ ਫਸੇ ਨੇ, ਜਲਦ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਤੇ ਕਿਤੇ ਨਾ ਕਿਤੇ ਪਰਿਵਾਰਾਂ ਦੇ ਵਿੱਚ ਉਮੀਦ ਜਾਗੀ ਆ ਕਿ ਉਹਨਾਂ ਦੇ ਬੱਚੇ ਹੁਣ ਘਰ ਵਾਪਸ ਪਹੁੰਚ ਜਾਣਗੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।